ਸ਼ੁਰੂਅਤ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈ ਤਿਹ ਰਹਿਮ ਕਰਨ ਵਾਲਾ ਅਸੀਂ ਇਸ ਵੇਲੇ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ ਮੌਜੂਦ ਹਾਂ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਤਕਰੀਬਨ 1 ਮਹੀਨੇ ਤੋਂ ਪੰਜਾਬ ਦੇ ਵਿੱਚ ਵਾੜ ਆਈ ਹੋਈ ਹੈ ਔਰ ਪੰਜਾਬ ਸਰਕਾਰ ਦੇ ਨਾਲ ਨਾਲ ਬਹੁਤ ਸਾਰੀਆਂ ਪ੍ਰਾਈਵੇਟ ਐਨ ਜੀਓਜ਼ ਅਲੱਗ-ਅਲੱਗ ਸੰਸਥਾਵਾਂ ਧਾਰਮਿਕ ਲੋਕ ਸਿਆਸੀ ਲੋਕ ਆਪਣਾ ਆਪਣਾ ਯੋਗਦਾਨ ਪਾ ਰਹੇ ਨੇ ਪਿਛਲੇ 1 ਮਹੀਨੇ ਤੋਂ ਲਗਾਤਾਰ ਲੁਧਿਆਣਾ ਜਾਮਾ ਮਸਜਿਦ ਤੋਂ ਜਿਹੜਾ ਐਲਾਨ ਹੋਇਆ ਸੀ ਭਾਰਤ ਦੇ ਮੁਸਲਮਾਨਾਂ ਲਈ ਕਿ ਮੁਸਲਿਮ ਭਾਈਚਾਰਾ ਵੀ ਇੱਕ ਵੱਡਾ ਯੋਗਦਾਨ ਇੱਥੇ ਦੇ ਪੰਜਾਬੀਆਂ ਨਾਲ ਪਾਵੇ ਕਿਉਂਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹੀ ਭਾਰਤ 'ਚ ਜਦ ਵੀ ਕਿਤੇ ਕੋਈ ਮੁਸੀਬਤ ਆਈ ਹੜ ਆਏ ਕਿਤੇ ਸੁੱਕਾ ਪਿਆ ਗਿਆ ਕਿਤੇ ਬਿਮਾਰੀ ਫੈਲੀ ਜਾਂ ਕਦੀ ਕਿਤੇ ਜ਼ਲਜ਼ਲਾ ਆਇਆ ਤੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੇ ਸਭ ਦਾ ਸਾਥ ਨਿਭਾਇਆ ਤੇ ਮੈਂ ਇਸ ਗੱਲ ਲਈ ਪਹਿਲਾਂ ਤਾਂ ਮੁਸਲਮਾਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਕਿ ਐਲਾਨ ਤੋਂ ਬਾਅਦ ਲਗਾਤਾਰ ਇੱਕ ਮਹੀਨੇ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਨੇ और रोजाना ही तकरीबन दो दो तीन तीन दर्जन गड्डिया रसद दया जड़ियाँ पहुँच रही हैं तो इसी दौरान साढ़े को बहुत सारे डॉक्टर साहिबान भी दिल्ली तो देहरादून तो सहारनपुर तो अलग अलग जिले तो आए ਤੇ ਉਹਨਾਂ ਦੀ ਰਿਕਮੈਂਡੇਸ਼ਨ ਤੇ ਅੱਜ ਅਸੀਂ ਐਹਰਾਰ ਫਾਊਂਡੇਸ਼ਨ ਵੱਲੋਂ ਇੱਕ ਐਂਬੂਲੈਂਸ ਫੋਰਸ ਕੰਪਨੀ ਦੀ ਜਿਹੜੀ ਹੈ ਉਹ ਮੁਸਲਿਮ ਭਾਈਚਾਰੇ ਵੱਲੋਂ ਦੇ ਰਹੇ ਆ ਤਾਂ ਕਿ ਜਿਹੜੇ ਉਹ ਡਾਕਟਰ ਸਾਹਿਬਾਨ ਸਾਡੇ ਰੋਜ਼ਾਨਾ ਜਾਣਗੇ ਤੇ ਇਸ ਐਂਬੂਲੈਂਸ ਨੂੰ ਮੈਡੀਕਲ ਕੈਂਪ ਦੇ ਲਈ ਜਿਹੜਾ ਹੈ ਉਹ ਇਸਤੇਮਾਲ ਕਰ ਸਕਣ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੇਵਾਵਾਂ ਸਿਹਤ ਸੇਵਾਵਾਂ ਪੰਜਾਬ ਸਰਕਾਰ ਤੇ ਸਾਡੇ ਸਿੱਖ ਭਾਈ ਹਿੰਦੂਪੁਰਾ ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਸਿਹਤ ਸੇਵਾਵਾਂ ਦੇ ਰਹੀਆਂ ਉਹਦੇ ਵਿੱਚ ਅਸੀਂ ਵੀ ਆਪਣਾ ਥੋੜਾ ਜਿਹਾ ਯੋਗਦਾਨ ਜਿਹੜਾ ਹੈ ਉਹ ਪਾ ਸਕੀਏ ਇਸ ਲਈ ਜਿਹੜੀ ਅੱਜ ਐਂਬੂਲੈਂਸ ਇਹ ਲਾਂਚ ਕੀਤੀ ਗਈ ਹੈ ਜਿਹੜੀ ਟੋਟਲ ਫ੍ਰੀ ਹੋਏਗੀ ਔਰ ਇਸ ਦੇ ਵਿੱਚ ਡਾਕਟਰ ਸਾਹਿਬਾਨ ਦੀ ਟੀਮ ਜਾਏਗੀ ਤੇ ਉਹਨਾਂ ਦੇ ਨਾਲ ਸਿਰਫ ਦਵਾਈਆਂ ਹੀ ਨਹੀਂ ਬਲਕਿ ਬਲੱਡ ਟੈਸਟ ਕਰਨ ਦੇ ਅਲੱਗ-ਅਲੱਗ ਕਿਟਾਂ ਔਰ 슈ਗਰ ਟੈਸਟ ਕਰਨ ਦੇ ਲਈ ਆਕਸੀਜਨ ਇਹ ਤੋਂ ਇਲਾਵਾ ਡਿਪ ਲਾਨ ਦਾ ਪ੍ਰਬੰਧ ਤਾਂ ਕਿ ਜਦ ਕੋਈ ਟੀਮ ਜਾਵੇ ਜੋ ਅਗਰ ਅਸੀਂ ਸਮਝਦੇ ਹਾਂ ਕਿ ਅਗਰ ਬਲੱਡ ਟੈਸਟ ਕਰਨ ਤੋਂ ਬਾਅਦ ਦਵਾਈ ਮੁਢਲੀ ਦਵਾਈ ਦੇ ਦਿੱਤੀ ਜਾਵੇ ਤੇ ਉਹਦਾ ਜ਼ਿਆਦਾ ਫਾਇਦਾ ਹੋਵੇਗਾ ਤੇ ਬਸ ਇਸੀ ਨੇਕ ਨੀਤੀ ਦੇ ਨਾਲ ਕਿ ਸਾਡੇ ਜਿਹੜੇ ਪੰਜਾਬ ਦੇ ਭਰਾ ਨੇ ਤੇ ਉਹਨਾਂ ਦੇ ਦੁੱਖ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਰਹੀਏ ਔਰ ਆਪਸੀ ਭਾਈਚਾਰਕ ਸਾਂਝ ਨੂੰ ਇਹਨਾਂ ਮੁਹੱਬਤਾਂ ਦੇ ਜ਼ਰੀਏ ਹੋਰ ਮਜ਼ਬੂਤ ਕਰੀਏ ਤੇ ਇਹ ਐਂਬੂਲੈਂਸ ਜਿਹੜੀ ਹੈ ਆ ਇਸ ਨੂੰ ਅਰਪਿਤ ਕੀਤੀ ਗਈ ऐसे दे दे, दे, दे दे जो तकरीबन सारे ट्रीटमेंट ਕੀਤੇ ਜਾਣਗੇ ਆਹ ਕੋ ਟੋਟਲ ਜਰੀ ਜੈ ਮੈਡੀਸਨ ਦੇ ਜਿਹੜੇ ਡਾਕਟਰ ਨੇ ਉਹ ਰੋਜ਼ਾਨਾ ਜਾਣਗੇ ਔਰ ਮੈਡੀਸਨ ਦੇ ਡਾਕਟਰ ਜਿਹੜੇ ਹੈ ਜੋ ਵੀ ਰਿਕਮੈਂਡੇਸ਼ਨ ਕਰਨਗੇ ਉਹ ਇਸ ਐਂਬੂਲੈਂਸ ਦੇ ਜ਼ਰੀਏ ਪ੍ਰੋਵਾਈਡ ਕਰਾ ਦੇਣਗੇ ਇਸ ਦੇ ਵਿੱਚ ਇਹ ਐਂਬੂਲੈਂਸ ਇੱਕੋ ਜਗ੍ਹਾ ਤੇ ਜਾਏ ਤੇ ਨਹੀਂ ਨਹੀਂ ਰੋਜ਼ ਅਸੀਂ ਦੇਖੋ ਇਹ ਤਾਂ ਬਹੁਤ ਛੋਟੀ ਜੀ ਸੇਵਾ ਹੈ ਸਰਕਾਰ ਵੀ ਕਰ ਰਹੀ ਹੈ ਅਲੱਗ-ਅਲੱਗ ਐਨ ਜੀਓਜ਼ ਵੀ ਕਰ ਰਹੀਆਂ ਸਾਡੀ ਜਿਹੜੀ ਅਰਾਰ ਫਾਊਂਡੇਸ਼ਨ ਹੈ ਉਹ ਸਿੱਖ ਔਰ Hindu ਭਰਾ ਮਾਦੀ ਜਿਹੜੀਆਂ ਕਈ ਐਨ ਜੀਓਜ਼ ਚੱਲ ਰਹੀਆਂ ਉਹਨਾਂ ਨਾਲ ਮਿਲ ਕੇ ਅਸੀਂ ਪਹਿਲਾਂ ਤੋਂ ਕੰਮ ਕਰ ਰਹੇ ਹਾਂ ਰੋਜ਼ਾਨਾ ਡਾਕਟਰ ਸਾਡੇ ਲਾ ਕੈਂਪ ਲਾ ਰਹੇ ਤੇ ਅਸੀਂ ਪਿੰਡ ਚੋਂ ਲਵਾਂਗੇ ਮਤਲਬ ਜਿੱਥੇ ਜਿੱਥੇ ਜ਼ਰੂਰਤ ਹੋਏਗੀ ਰੋਜ਼ਾਨਾ ਜਗ੍ਹਾ ਬਦਲ ਕੇ ਜਿਹੜਾ ਔਰ ਨਵਾਂ ਰੂਟ ਤਿਆਰ ਕਰਦੇ ਰੋਜ਼ ਅਲੱਗ ਜਗ੍ਹਾ ਤੇ ਰੋਜ਼ਾਨਾ ਅਲੱਗ ਜਗ੍ਹਾ ਤੇ 2 ਤਾਈ ਮਹੀਨੇ ਤੱਕ ਲਗਾਤਾਰ ਜਦ ਤੱਕ ਕਿਉਂਕਿ ਹੁਣ ਪਾਣੀ ਉਤਰ ਰਿਹਾ ਤੇ ਮੁਸੀਬਤ ਆ ਰਹੀ ਅਸੀਂ ਕੱਲ ਪਰਸੋ ਵੀ ਗਏ ਸੀ ਤਰਨ ਤਰਨ ਦੇ ਇਲਾਕੇ ਚ ਪਾਣੀ ਉਤਰਨ ਤੋਂ ਬਾਅਦ ਲੋਕਾਂ ਨੂੰ ਫੇਸੀਆਂ ਨਿਕਲ ਰਹੀਆਂ ਫੰਗਲ ਇਨਫੈਕਸ਼ਨ ਹੋ ਰਿਹਾ ਬੁਖਾਰ ਹੋ ਰਿਹਾ ਔਰ ਕਿਉਂਕਿ ਗਾਰੇ ਦੇ ਵਿੱਚ ਬਹੁਤ ਸਾਰੇ ਜਾਨਵਰ ਮਰੇ ਹੋਏ ਨੇ ਔਰ ਬਹੁਤ ਸਾਰੇ ਜਿੱਦਾਂ ਮਛਲੀਆਂ ਜਾਂ ਹੋਰ ਤਰ੍ਹਾਂ ਦੇ ਜਾਨਵਰ ਉਹਨਾਂ ਦੀ ਜਿਹੜੀ ਬਦਬੂ ਹੈ ਸਮੈਲ ਉਹਦੀ ਵਜ੍ਹਾ ਨਾਲ ਬੜੀ ਦਿੱਕਤ ਆ ਰਹੀ ਹੈ ਤੇ ਇਸ ਲਈ ਕੋਸ਼ਿਸ਼ ਕਰਾਂਗੇ ਕਿ ਡੇਲੀ ਇਹ ਸੇਵਾ ਜਿਹੜੀ ਉਹ ਜਾਰੀ ਰਹੇ ਤੁਹਾਡੇ ਵੱਲੋਂ ਪਹਿਲਾਂ ਵੀ ਅਪੀਲ ਕੀਤੀ ਗਈ ਸੀ ਪਬਲਿਕ ਨੂੰ ਤੇ ਕਾਫੀ ਲੋਕ ਤੁਹਾਡੇ ਨਾਲ ਜੁੜੇ ਤੇ ਹੁਣ ਲੋਕਾਂ ਨੂੰ ਕੋਈ ਕੁਝ ਕਹਿਣਾ ਚਾਹੁੰਦਾ ਅਪੀਲ ਕੋਈ ਨਹੀਂ ਅਸੀਂ ਇਹ ਗੱਲ ਕਹੀ ਹੈ ਮੁਸਲਮਾਨਾਂ ਨੂੰ ਭਰਾਵਾਂ ਨੂੰ ਅੱਜ ਮਸਜਿਦ 'ਚ ਵੀ ਕਿ ਅਸੀਂ ਮੁਹੱਬਤ ਨਿਭਾ ਰਹੇ ਹਾਂ ਅਸੀਂ ਮਦਦ ਨਹੀਂ ਕਰ ਰਹੇ ਅਸੀਂ ਆਪਣੇ ਭਰਾਵਾਂ ਦਾ ਸਾਥ ਨਿਭਾ ਰਹੇ ਹਾਂ ਕਿਉਂਕਿ ਅਜ਼ਮ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਜਦੋਂ ਜਨਮ ਦਿਨ ਆਇਆ 6 ਤਰੀਕ ਨੂੰ ਆਇਓ ਜਿੰਨੂੰ ਅਸੀਂ 12 ਵਫਾਤ ਵੀ ਕਹਿੰਨੇ ਆ ਤੇ ਉਦੋਂ ਵੀ ਅਸੀਂ ਕਹਿ ਦਿੱਤਾ ਸੀ ਵੀ ਮਸਜਿਦਾਂ ਦੀ ਸਵਾਰੀ ਕੋਈ ਵੱਡੇ ਪ੍ਰੋਗਰਾਮ ਨਹੀਂ ਹੋਣਗੇ ਕਿਉਂਕਿ ਅਸੀਂ ਜਾਣਦੇ ਸੀ ਵੀ ਉਹ ਸਾਰਾ ਜਿਹੜਾ ਰਕਮ ਹੈ ਉਹ ਜਿਹੜੀ ਆਪਣੇ ਹੜਪੀੜਤਾ ਦੇ ਉੱਤੇ ਖਰਚ ਕੀਤੀ ਜਾਵੇ ਕਿਉਂਕਿ ਜਦ ਇੱਕ ਭਰਾ ਦੁੱਖ 'ਚ ਹੋਵੇ ਤੇ ਦੂਸਰਾ ਖੁਸ਼ੀ ਮਨਾਉਂਦਾ ਹੋਇਆ ਚੰਗਾ ਨਹੀਂ ਲੱਗਦਾ ਲੇਕਿਨ ਇਸ ਦੇ ਨਾਲ-ਨਾਲ ਅਸੀਂ ਫਰੋਡ ਤੋਂ ਬਚਣ ਦੇ ਲਈ ਇਹ ਦੋ ਸਪਸ਼ਟ ਗੱਲਾਂ ਚ ਕਹਿ ਦਿੱਤਾ ਗਿਆ ਕਿ ਪੰਜਾਬ ਦੇ ਨਾਂ ਤੇ ਫੰਡ ਇਕੱਠੇ ਕਰਨ ਦੀ ਕੋਈ ਅਪੀਲ ਨਹੀਂ ਹੈ ਜਿਹੜੇ ਲੋਕ ਆਪ ਆਏ ਪਿਆਰ ਨਾਲ ਆਏ ਮੁਹੱਬਤ ਨਾਲ ਆਏ ਉਹਨਾਂ ਦਾ ਸਹਿਰਾ ਜੋ ਵੀ ਉਹਨਾਂ ਦਾ ਪੇਟਾ ਹੈ ਉਹ ਅਸੀਂ ਸਤਕਾਰ ਵਜੋਂ ਲਿੱਤਾ ਲੇਕਿਨ ਅਸੀਂ ਇਸ ਸਾਫ਼ ਤੌਰ ਤੇ ਕਹਿਣਾ ਚਾਹੁੰਦੇ ਹਾਂ ਕਿ ਅੱਗੇ ਤੋਂ ਮਸਲ ਮਿਸਾਲ ਦੇ ਤੇ ਅਸੀਂ ਇਹਨੂੰ ਪ੍ਰੋਫੈਸ਼ਨ ਚ ਨਹੀਂ ਲੈ ਜਾਣਾ ਚਾਹੁੰਦੇ ਮੁਹੱਬਤ ਦੀ ਗੱਲ ਹੈ ਉਹਨੂੰ ਮੁਹੱਬਤ ਦਾ ਕੀ ਰੱਖਣਾ ਭਾਈਚਾਰਾ ਨਿਭਾਇਆ ਜਾ ਰਿਹਾ ਪੂਰੀ ਤਰ੍ਹਾਂ ਭਾਈਚਾਰਾ ਪੂਰੀ ਤਰ੍ਹਾਂ ਨਿਭਾਇਆ ਜਾ ਰਿਹਾ ਨਾਲੇ ਪੰਜਾਬੀਅਤ ਨਿਭਾਈ ਜਾ ਰਹੀ ਹੈ ਹੁਣ ਤੱਕ ਜਿੰਨੇ ਵੀ ਮੁਸਲਮਾਨ ਪ੍ਰਾਬਾਰਲੇ ਸੂਬੇ ਤੋਂ ਆਏ ਕਿਉਂਕਿ ਮੈਂ ਬਤੌਰ ਪੰਜਾਬੀ ਗੱਲ ਕਰਦਾ ਉਹਨਾਂ ਨੇ ਮੈਨੂੰ ਇਸ ਗੱਲ ਨੂੰ ਸੁਣ ਕੇ ਖੁਸ਼ੀ ਹੁੰਦੀ ਸੀ ਉਹ ਕਹਿੰਦੇ ਗਏ ਤਾਂ ਅਸੀਂ ਆਪ ਤੁਹਾਡੇ ਕੋਲ ਸੀਗੇ ਇਹ ਸਮਾਨ ਲੈ ਕੇ ਆਏ ਆ ਰਾਤ ਦਾ ਸਮਾਨ ਲੈ ਆਏ ਕੋਈ ਰਾਸ਼ਨ ਲੈ ਆਏ ਤਰਪਾਲਾ ਲੈ ਆਏ ਮੱਛਰਦਾਨੀਆਂ ਲੈ ਕੇ ਆਏ ਡਾਈਪਰ ਲੈ ਆਏ ਔਰ ਅਲੱਗ-ਅਲੱਗ ਚੀਜ਼ਾਂ ਅਸੀਂ ਲਿਸਟਾਂ ਬਣਾ ਕੇ ਭੇਜਿਆ ਸੀ ਮਸਜਿਦਾਂ ਨੂੰ ਲੇਕਿਨ ਜਦ ਕਿਤੇ ਗਾਹਾਂ ਦੇ ਵਿੱਚ ਪਾਣੀ ਦੇ ਵਿੱਚ ਵੀ ਜੇ ਸਾਡੇ ਪੰਜਾਬੀ ਭਰਾਵਾਂ ਨੇ ਪਹਿਲਾਂ ਪੁੱਛਿਆ ਵੀ ਲੰਗਰ ਛਕਿਆ ਕਿ ਨਹੀਂ ਛਕਿਆ ਚਾਹ ਪੀਓਗੇ ਕਿ ਨਹੀਂ ਪੀਓਗੇ ਇਸ ਲਈ ਹਰ ਦੇ ਵਿੱਚ ਵੀ ਪੰਜਾਬੀਆਂ ਨੇ ਮਾਰੋਂ ਆਏ ਹੋਏ ਮਹਿਮਾਨਾਂ ਨੂੰ ਵੀ ਲੰਗਰ ਛਕਾ ਕੇ ਚਾਹ ਪਾਣੀ ਪਿਲਾ ਕੇ ਭੇਜਿਆ ਤੇ ਇਹ ਕਿ ਪੰਜਾਬੀਅਤ ਦੀ ਜ਼ਿੰਦਾ ਮਿਸਾਲ ਹੈ ਜਿਹੜੀ ਗੁਰਨਾਨਕ ਦੇਵ ਜੀ ਤੋਂ ਚੱਲਦੀ ਆ ਰਹੀ ਹੈ ਜਿਨ੍ਹਾਂ ਨੇ ਭਾਈ ਮਰਦਾਨੇ ਭਾਈ ਲਾਲੂ ਨੂੰ ਨਾਲ ਲੈ ਕੇ ਜਿਹੜੀ ਸ਼ੁਰੂ ਕੀਤੀ ਜਿੱਥੇ ਮੁਸਲਮਾਨ ਤੇ ਹਿੰਦੂ ਆਪਣੇ ਸਿੱਖ ਭਰਾਵਾਂ ਦਾ ਨਾਲ ਸੱਜੀ ਖੱਬੀ ਬਾਹਾਂ ਬਣ ਕੇ ਖੜੇ ਨਜ਼ਰ ਆਏ ਔਰ ਅੱਜ ਵੀ ਮੈਂ ਸੋਚਦਾ ਕਿ ਇਹ ਜ਼ਿੰਦਾ ਮਿਸਾਲ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਅੱਜ ਵੀ ਜਿਹੜੀ نظر <applause> <applause>